ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਕਿ ਅਸੀਂ ਗੱਲਾਂ ਦੇ ਵਿੱਚ ਆ ਜਾਂਦੇ ਹਾਂ। ਅਸੀਂ ਅਹ, ਆ, ਜਿਹੜੀਆਂ ਹੈ ਨਾ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਆ ਕੇ ਆਪਣਾ ਰਾਹ ਭਟਕ ਜਾਂਦੇ ਹਾਂ। ਉਦਾਹਰਣ, ਇੱਕ ਦ੍ਰਿਸ਼ਟਾਂਤ ਹੈ ਛੋਟਾ ਜਿਹਾ ਕਿ ਰਮਾਇਣ ਦੇ ਵਿੱਚ ਅਹ, ਜਿਹੜੀ ਕੈਕਈ ਸੀ, ਉਸ ਦਾ ਭਗਵਾਨ ਰਾਮ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ, ਬਹੁਤ ਜ਼ਿਆਦਾ ਅਟੈਚਮੈਂਟ ਸੀ। ਸੁਮਿਤਰਾ ਦੇ ਨਾਲੋਂ ਕੈਕਈ ਦੇ ਨਾਲ ਭਗਵਾਨ ਰਾਮ ਦਾ ਬਹੁਤ ਪਿਆਰ ਸੀ ਔਰ ਕੈਕਈ ਵੀ ਭਗਵਾਨ ਰਾਮ ਤੇ ਜਾਨ ਦਿੰਦੀ ਸੀ, ਪਰ ਮੰਥਰਾ ਦੀ ਸੰਗਤ ਨੇ ਕੈਕਈ ਦਾ ਮਾਈਂਡ ਚੇਂਜ ਕਰ ਦਿੱਤਾ। ਅਸੀਂ ਕਈ ਵਾਰੀ ਕਹਿੰਦੇ ਹਾਂ ਕਿ ਅਸੀਂ ਜੀ ਚੈਟ ਕਰ ਰਹੇ ਹਾਂ ਕਿਸੇ ਅਣਜਾਣ ਬੰਦੇ ਦੇ ਨਾਲ, ਦੋ ਦੋ ਤਿੰਨ ਤਿੰਨ ਘੰਟੇ ਚੈਟ ਹੁੰਦੀ ਰਹਿੰਦੀ ਹੈ, ਪਰ ਸੰਗਤ ਦਾ ਬਹੁਤ ਅਸਰ ਹੁੰਦਾ ਹੈ। ਸੰਗਤ ਦੀ ਰੰਗਤ ਬਹੁਤ ਛੇਤੀ ਆ ਜਾਂਦੀ ਹੈ। ਸੋ ਅ, ਅਸੀਂ ਕਈ ਵਾਰੀ ਜਿੱਦਾਂ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਦੀ ਫਰੈਂਡਸ਼ਿਪ ਹੁੰਦੀ ਆ, ਉਸ ਤਰ੍ਹਾਂ ਦਾ ਅਸਰ ਆ ਜਾਂਦਾ ਹੈ। The people we are hanging around with, we can get the impression, we can get the impact of those people on us, and the another people in the society, they get the impression of those people with whom we are hanging around. ਕਹਿੰਦੇ ਨਾ ਕਿ ਜਿਸ ਤਰ੍ਹਾਂ ਦੀ ਸੰਗਤ, ਉਦਾਂ ਦੀ ਰੰਗਤ। ਸੋ ਦੋਸਤੋ, ਅਹ, ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨ ਕਿ ਜਿਹੜੇ ਸਾਡੇ ਦੋਸਤ ਹਨ, ਜਿਹੜੇ ਸਾਡੇ ਅਸੀਂ ਕਹਿੰਦੇ ਹਾਂ ਦੋਸਤ ਹਨ, ਪਰ ਪਤਾ ਨਹੀਂ ਉਹ ਕਦੋਂ ਸਾਡਾ ਮਾਈਂਡ ਬਦਲ ਦੇਣ, ਸਾਡਾ ਮਾਈਂਡ ਚੇਂਜ ਕਰ ਦੇਣ। ਸੋ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ, ਆਪਣੀ ਬੁੱਧੀ ਦਾ, ਆਪਣੀ ਬੋਧ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜਿਉਂਦੇ ਵਸਦੇ ਰਹੋ। God bless you.